ਸਿਵਲ ਹਸਪਤਾਲ tarn taran ਵਿਖੇ ਮੌਜੂਦ ਨਸ਼ਾ ਛੁਡਾਊ ਸੈਂਟਰ ਦੀ ਸਿਵਲ ਸਰਜਨ ਡਾਕਟਰ ਕਮਲਪਾਲ ਵੱਲੋਂ ਚੈਕਿੰਗ ਕੀਤੀ ਗਈ ਸੀ। ਇਸ ਦੌਰਾਨ ਕਈ ਅਹਿਮ ਖਾਮੀਆਂ ਸਾਹਮਣੇ ਆਈਆਂ ਹਨ। ਅੱਜ ਅਸੀਂ ਉਹਨਾਂ ਨਾਲ ਗੱਲ ਕਰਾਂਗੇ, ਇਸ ਮਾਮਲੇ 'ਚ ਕੀ ਕਾਰਵਾਈ ਕੀਤੀ ਗਈ ਹੈ ਔਰ ਕੀ ਜਾਂਚ ਚੱਲ ਰਹੀ ਹੈ। ਨਮਸਕਾਰ ਸਰ, ਇਸ ਬਾਰੇ ਜਾਣਕਾਰੀ ਦੇਣਾ ਔਰ ਕੀ ਮਾਮਲਾ ਸੀ ਔਰ ਕੀ ਅੱਗੇ ਜਾਂਚ ਸ਼ੁਰੂ ਕੀਤੀ ਹੈ?
ਨਸ਼ਾ ਛੁਡਾਊ ਕੇਂਦਰ ਦੀ ਅਸੀਂ ਅਚਾਨਕ ਚੈੱਕ ਕੀਤਾ ਤੇ ਉੱਥੇ ਪਤਾ ਚੱਲਿਆ ਕਿ ਬਹੁਤ ਸਾਰੇ ਜੋ ਪੇਸ਼ੈਂਟ ਦਵਾਈ ਲੈਣ ਆਉਂਦੇ ਆ, ਉਹਨਾਂ ਦੇ Aadhar Card ਡੁਪਲੀਕੇਟ ਸੀ ਜਾਂ ਉਹਨਾਂ ਦੀ ਸਕੈਨਿੰਗ ਕਰਕੇ ਉਹਦੀ ਫੋਟੋ ਚੇਂਜ ਕੀਤੀ ਹੋਈ ਸੀ, ਕਈਆਂ ਦੇ ਐਡਰੈਸ ਚੇਂਜ ਕੀਤੇ ਹੋਏ ਸੀ। ਤੇ ਅਸੀਂ ਉਹਨੂੰ ਰੈਂਡਮ ਚੈੱਕ ਕੀਤਾ ਤੇ ਸਾਡੇ ਕੋਲ ਕੋਈ ਤਕਰੀਬਨ 2-3 ਦਿਨ ਦੇ ਵਿੱਚ ਹੀ 150 Aadhar Card ਡੁਪਲੀਕੇਟ ਪਾਇਆ ਗਿਆ। ਫਿਰ ਅਸੀਂ ਸਾਰੇ ਜ਼ਿਲ੍ਹੇ 'ਚ ਆਰਡਰ ਕੀਤਾ ਕਿ ਇਹ Aadhar Card 'ਤੇ ਫੋਟੋ ਚੈੱਕ ਕੀਤੀ ਜਾਵੇ ਔਰ ਐਡਰੈਸ ਮੈਚ ਕੀਤਾ ਜਾਵੇ, ਤਾਂ ਬਹੁਤ ਸਾਰੇ ਮਰੀਜ਼ ਉਸ ਦੇ ਨਾਲ ਫਰਕ ਪੈ ਗਿਆ ਕਿ ਘੱਟ ਗਏ ਮਰੀਜ਼, ਓਟ ਸੈਂਟਰ ਵਾਲੇ ਡੁਪਲੀਕੇਟ ਜਿਹੜੇ ਮਰੀਜ਼ ਆਉਣਾ ਬੰਦ ਹੋ ਗਏ।
ਸਰ, ਇਹ ਐਨਡੀਪੀਐਸ ਐਕਟ ਦੇ ਤਹਿਤ ਬੁਪਰੀਨੋਰਫਿਨ ਨਾਮਕ ਦਵਾਈ ਜਿਹੜੀ ਪੇਸ਼ੈਂਟ ਨੂੰ ਦਿੱਤੀ ਜਾਂਦੀ ਹੈ, ਇਹਦੇ ਵਿੱਚ ਘਪਲਾ ਵੀ ਸਾਹਮਣੇ ਆਇਆ ਹੋਏਗਾ ਔਰ ਉਹ ਇਹਦੇ ਕਰਮਚਾਰੀਆਂ ਆ ਰਹੇ ਆ ਸਾਹਮਣੇ ਜਾਂ ਕੋਈ ਬਾਹਰ ਦੇ ਵਿਅਕਤੀ ਆ ਰਹੇ ਆ, ਕਿਸ ਤਰ੍ਹਾਂ ਦਾ ਮਿਸਯੂਜ਼ ਹੁੰਦਾ ਸੀਗਾ?
ਹਾਲੇ ਇਹ ਗੱਲ ਤਾਂ ਕਹਿਣੀ ਬੜੀ ਵੱਡੀ ਹੈਗੀ ਕਿ ਕਿਸੇ ਦਾ ਕਸੂਰ ਸੀ। ਅਸੀਂ ਫਿਲਹਾਲ ਜੋ ਵੀ ਇੱਥੇ 8 ਸਾਲ ਤੋਂ ਜਾਂ 10 ਸਾਲ ਤੋਂ ਕਰਮਚਾਰੀ ਕੰਮ ਕਰਦੇ ਸੀਗੇ ਤੇ ਉਹਨਾਂ ਨੂੰ ਹੀ ਟ੍ਰਾਂਸਫਰ ਕਰਤੀ ਅਸੀਂ ਫੀਲਡ ਦੇ ਵਿੱਚ, ਉਹਨਾਂ ਦੀ ਜਗ੍ਹਾ 'ਤੇ ਨਵੇਂ ਲਗਾ ਦਿੱਤੇ ਆ, ਸਿਰਫ ਇਸ ਕਰਕੇ ਕਿ ਪੁਰਾਣੇ ਨੂੰ ਬਦਲ ਬਦਲ ਕੇ ਤਾਂ ਅਸੀਂ ਇਨਕੁਆਇਰੀ ਕਰ ਸਕੀਏ। ਹਾਲੇ ਇਨਕੁਆਇਰੀ ਚੱਲ ਰਹੀ ਹੈ, ਜਦੋਂ ਵੀ ਇਨਕੁਆਇਰੀ ਦੀ ਕੰਪਲੀਟ ਰਿਪੋਰਟ ਆਏਗੀ, ਫਿਰ ਤੁਹਾਨੂੰ ਦੱਸ ਦੇਵਾਂਗੇ।
ਇਸ ਮਾਮਲੇ ਵਿੱਚ ਸਿਵਲ ਸਰਜਨ ਵੱਲੋਂ ਜਾਂਚ ਕਮੇਟੀ ਬਿਠਾ ਦਿੱਤੀ ਗਈ ਹੈ ਔਰ ਆਉਣ ਵਾਲੇ ਸਮੇਂ ਵਿੱਚ ਇਸ ਦਾ ਕੀ ਸਿੱਟਾ ਨਿਕਲਦਾ ਹੈ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਰਮਨ ਚਾਵਲਾ, ਜਗਬਾਣੀ ਟੀਵੀ, tarn taran. ਸਿਵਲ ਹਸਪਤਾਲ tarn taran ਵਿਖੇ ਮੌਜੂਦ ਨਸ਼ਾ ਛੁਡਾਊ ਸੈਂਟਰ ਦੀ ਸਿਵਲ ਸਰਜਨ ਡਾਕਟਰ ਕਮਲਪਾਲ ਵੱਲੋਂ ਚੈਕਿੰਗ ਕੀਤੀ ਗਈ ਸੀ। ਇਸ ਦੌਰਾਨ ਕਈ ਅਹਿਮ ਖਾਮੀਆਂ ਸਾਹਮਣੇ ਆਈਆਂ ਹਨ। ਅੱਜ ਅਸੀਂ ਉਹਨਾਂ ਨਾਲ ਗੱਲ ਕਰਾਂਗੇ, ਇਸ ਮਾਮਲੇ 'ਚ ਕੀ ਕਾਰਵਾਈ ਕੀਤੀ ਗਈ ਹੈ ਔਰ ਕੀ ਜਾਂਚ ਚੱਲ ਰਹੀ ਹੈ। ਨਮਸਕਾਰ ਸਰ, ਇਸ ਬਾਰੇ ਜਾਣਕਾਰੀ ਦੇਣਾ ਔਰ ਕੀ ਮਾਮਲਾ ਸੀ ਔਰ ਕੀ ਅੱਗੇ ਜਾਂਚ ਸ਼ੁਰੂ ਕੀਤੀ ਹੈ?
ਨਸ਼ਾ ਛੁਡਾਊ ਕੇਂਦਰ ਦੀ ਅਸੀਂ ਅਚਾਨਕ ਚੈੱਕ ਕੀਤਾ ਤੇ ਉੱਥੇ ਪਤਾ ਚੱਲਿਆ ਕਿ ਬਹੁਤ ਸਾਰੇ ਜੋ ਪੇਸ਼ੈਂਟ ਦਵਾਈ ਲੈਣ ਆਉਂਦੇ ਆ, ਉਹਨਾਂ ਦੇ Aadhar Card ਡੁਪਲੀਕੇਟ ਸੀ ਜਾਂ ਉਹਨਾਂ ਦੀ ਸਕੈਨਿੰਗ ਕਰਕੇ ਉਹਦੀ ਫੋਟੋ ਚੇਂਜ ਕੀਤੀ ਹੋਈ ਸੀ, ਕਈਆਂ ਦੇ ਐਡਰੈਸ ਚੇਂਜ ਕੀਤੇ ਹੋਏ ਸੀ। ਤੇ ਅਸੀਂ ਉਹਨੂੰ ਰੈਂਡਮ ਚੈੱਕ ਕੀਤਾ ਤੇ ਸਾਡੇ ਕੋਲ ਕੋਈ ਤਕਰੀਬਨ 2-3 ਦਿਨ ਦੇ ਵਿੱਚ ਹੀ 150 Aadhar Card ਡੁਪਲੀਕੇਟ ਪਾਇਆ ਗਿਆ। ਫਿਰ ਅਸੀਂ ਸਾਰੇ ਜ਼ਿਲ੍ਹੇ 'ਚ ਆਰਡਰ ਕੀਤਾ ਕਿ ਇਹ Aadhar Card 'ਤੇ ਫੋਟੋ ਚੈੱਕ ਕੀਤੀ ਜਾਵੇ ਔਰ ਐਡਰੈਸ ਮੈਚ ਕੀਤਾ ਜਾਵੇ, ਤਾਂ ਬਹੁਤ ਸਾਰੇ ਮਰੀਜ਼ ਉਸ ਦੇ ਨਾਲ ਫਰਕ ਪੈ ਗਿਆ ਕਿ ਘੱਟ ਗਏ ਮਰੀਜ਼, ਓਟ ਸੈਂਟਰ ਵਾਲੇ ਡੁਪਲੀਕੇਟ ਜਿਹੜੇ ਮਰੀਜ਼ ਆਉਣਾ ਬੰਦ ਹੋ ਗਏ।
ਸਰ, ਇਹ ਐਨਡੀਪੀਐਸ ਐਕਟ ਦੇ ਤਹਿਤ ਬੁਪਰੀਨੋਰਫਿਨ ਨਾਮਕ ਦਵਾਈ ਜਿਹੜੀ ਪੇਸ਼ੈਂਟ ਨੂੰ ਦਿੱਤੀ ਜਾਂਦੀ ਹੈ, ਇਹਦੇ ਵਿੱਚ ਘਪਲਾ ਵੀ ਸਾਹਮਣੇ ਆਇਆ ਹੋਏਗਾ ਔਰ ਉਹ ਇਹਦੇ ਕਰਮਚਾਰੀਆਂ ਆ ਰਹੇ ਆ ਸਾਹਮਣੇ ਜਾਂ ਕੋਈ ਬਾਹਰ ਦੇ ਵਿਅਕਤੀ ਆ ਰਹੇ ਆ, ਕਿਸ ਤਰ੍ਹਾਂ ਦਾ ਮਿਸਯੂਜ਼ ਹੁੰਦਾ ਸੀਗਾ?
ਹਾਲੇ ਇਹ ਗੱਲ ਤਾਂ ਕਹਿਣੀ ਬੜੀ ਵੱਡੀ ਹੈਗੀ ਕਿ ਕਿਸੇ ਦਾ ਕਸੂਰ ਸੀ। ਅਸੀਂ ਫਿਲਹਾਲ ਜੋ ਵੀ ਇੱਥੇ 8 ਸਾਲ ਤੋਂ ਜਾਂ 10 ਸਾਲ ਤੋਂ ਕਰਮਚਾਰੀ ਕੰਮ ਕਰਦੇ ਸੀਗੇ ਤੇ ਉਹਨਾਂ ਨੂੰ ਹੀ ਟ੍ਰਾਂਸਫਰ ਕਰਤੀ ਅਸੀਂ ਫੀਲਡ ਦੇ ਵਿੱਚ, ਉਹਨਾਂ ਦੀ ਜਗ੍ਹਾ 'ਤੇ ਨਵੇਂ ਲਗਾ ਦਿੱਤੇ ਆ, ਸਿਰਫ ਇਸ ਕਰਕੇ ਕਿ ਪੁਰਾਣੇ ਨੂੰ ਬਦਲ ਬਦਲ ਕੇ ਤਾਂ ਅਸੀਂ ਇਨਕੁਆਇਰੀ ਕਰ ਸਕੀਏ। ਹਾਲੇ ਇਨਕੁਆਇਰੀ ਚੱਲ ਰਹੀ ਹੈ, ਜਦੋਂ ਵੀ ਇਨਕੁਆਇਰੀ ਦੀ ਕੰਪਲੀਟ ਰਿਪੋਰਟ ਆਏਗੀ, ਫਿਰ ਤੁਹਾਨੂੰ ਦੱਸ ਦੇਵਾਂਗੇ।
ਇਸ ਮਾਮਲੇ ਵਿੱਚ ਸਿਵਲ ਸਰਜਨ ਵੱਲੋਂ ਜਾਂਚ ਕਮੇਟੀ ਬਿਠਾ ਦਿੱਤੀ ਗਈ ਹੈ ਔਰ ਆਉਣ ਵਾਲੇ ਸਮੇਂ ਵਿੱਚ ਇਸ ਦਾ ਕੀ ਸਿੱਟਾ ਨਿਕਲਦਾ ਹੈ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਰਮਨ ਚਾਵਲਾ, ਜਗਬਾਣੀ ਟੀਵੀ, tarn taran.